ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ ਅਠਵੰਜਾ ਹਜ਼ਾਰ, ਕਰੀਬ ਸੱਠ ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ। ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋਈ ਦਸ ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ? ਇਹ ਮੈਂ ਤਾਂ ਦਿਖਾ ਰਿਹਾ ਕਿ ਤੁਹਾਨੂੰ ਚੇਤਾ ਆ ਜੇ। ਆਹ ਦੇਖੋ ਤੁਸੀਂ, ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਕਿੱਥੇ ਆ ਹੁਣ ਉਹ ਨੌਕਰੀਆਂ, ਕਿੱਥੇ ਨੇ? ਕੀ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ? ਕੀ ਮੋਦੀ ਸਾਹਿਬ ਨੇ ਪੰਦਰਾਂ ਲੱਖ ਰੁਪਇਆ ਦੇ ਦਿੱਤਾ? ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਣ ਦੀ ਬਜਾਏ, ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ ਬਾਈ ਤੋਂ ਪਹਿਲਾਂ, ਉਹ ਸਾਰੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਵਾਲੀ। ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕਿਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰ ਰਹੇ ਹਾਂ।